ਆਪਾਂ ਕਈ ਵਾਰੀ ਦੇਖਦੇ ਹਾਂ ਕੋਈ ਕਹਿੰਦਾ ਜੀ ਮੈਨੂੰ ਮੈਂ ਠੀਕ ਨਹੀਂ ਆ, ਮੈਨੂੰ ਆਹ ਪ੍ਰੋਬਲਮ ਆ, ਮੈਨੂੰ ਆਹ ਪ੍ਰੋਬਲਮ ਆ, ਪਰ ਆਪਾਂ ਨੂੰ ਸਮਝ ਨਹੀਂ ਹਲੇ ਕਿ ਸਰਬ ਰੋਗ ਕਾ ਔਖਦ ਨਾਮ ਕਿਵੇਂ ਆ। ਜਦੋਂ ਆਪਾਂ ਨਾਮ ਜਪਦੇ ਜਾਈਏ, ਵਾਹਿਗੁਰੂ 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 ਕਰਦੇ ਜਾਓ ਕਰਦੇ ਜਾਓ, ਇੱਕ ਟਾਈਮ ਆਊਗਾ ਤੁਹਾਡਾ ਮਨ ਟਿਕੂਗਾ। ਜਦੋਂ ਮਨ ਟਿਕ ਜਾਊਗਾ ਨਾ, ਉਸ ਤੋਂ ਬਾਅਦ ਪ੍ਰਕਾਸ਼ ਹੋਊਗਾ। ਉਹ ਜਦੋਂ ਪ੍ਰਕਾਸ਼ ਆ ਨਾ ਜਿਹੜਾ ਵਾਹਿਗੁਰੂ, ਬਸ ਉਹਦੀ ਤੇ ਇੱਕ ਝਲਕ ਪੈਂਦੇ ਆ, ਸਾਰੇ ਦੁੱਖ ਹੋ ਜਾਂਦੇ ਆ, ਸਭ ਕੁਝ ਖਤਮ ਹੋ ਜਾਂਦਾ ਹੈ, ਸਾਰੀ ਚਿੰਤਾ ਫਿਕਰ ਸਭ ਵਿਕਾਰ ਸਭ ਕੁਝ ਖਤਮ ਹੋ ਜਾਂਦਾ ਆ ਪ੍ਰਕਾਸ਼ ਵਾਹਿਗੁਰੂ ਦੇ ਦਰਸ਼ਨ ਕਰਦਿਆਂ ਹੀ। ਮਤਲਬ ਉਹਦੇ ਦਰਸ਼ਨ ਹੀ ਸਫਲ ਆ, ਸਫਲ ਆ ਮਤਲਬ ਸਾਰੇ ਫਲ ਮਿਲ ਜਾਂਦੇ ਆ ਜੇ ਦਰਸ਼ਨ ਹੋ ਜਾਣ ਤਾਂ। ਹੁਣ ਆਪਾਂ ਇੰਨਾ ਕਰ ਨਹੀਂ ਪਾਉਂਦੇ। ਸ੍ਰੀ ਰਾਗ ਦਾ ਜਿਹੜਾ ਸ਼ਬਦ ਆ ਜਿਹਦੇ ਵਿੱਚ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਹੈ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਦਾ ਮਤਲਬ ਕੀ ਆ ਕਿ ਜਿਹੜਾ ਵਾਹਿਗੁਰੂ ਆ ਨਾ, ਨਿਤਾਣਿਆਂ ਦਾ ਤਾਣ ਆ, ਤੇ ਹੁਣ ਕੋਈ ਤਾਕਤ ਹੋਰ ਕੰਮ ਨਹੀਂ ਕਰ ਰਹੀ, ਹੋਰ ਕੋਈ ਤਾਕਤ ਹੈ ਨਹੀਂ ਬੰਦੇ ਕੋਲ, ਫਿਰ ਉੱਥੇ ਵਾਹਿਗੁਰੂ ਦੀ ਤਾਕਤ ਕੰਮ ਕਰਦੀ ਹੈ ਜੇ ਉਹ ਬੰਦਾ ਵਾਹਿਗੁਰੂ ਨਾਲ ਜੁੜ ਜਾਵੇ। ਜੇ ਉਹ ਬੰਦਾ ਵਾਹਿਗੁਰੂ ਨਾਲ ਜੁੜ ਜਾਵੇ, ਜੁੜਨਾ ਕਿਵੇਂ, ਚਿੱਤ ਕਿਵੇਂ ਆਵੇ? ਚਿੱਤ ਆਵੇ ਦਾ ਮਤਲਬ ਕੀ ਆ ਕਿ ਉਹਦੀ ਸੁਰਤੀ ਜੁੜ ਜਾਏ, ਉਹਦੇ ਚੇਤੇ ਵਿੱਚ ਵਾਹਿਗੁਰੂ ਵਸ ਜਾਏ। ਹੁਣ ਚੇਤੇ ਵਿੱਚ ਵਾਹਿਗੁਰੂ ਵਸਣ ਦਾ ਜਿਹੜਾ ਪ੍ਰੋਸੈਸ ਆ, ਉਹਦੇ ਗੁਰੂ ਸਾਹਿਬ ਦੀ ਕਿਰਪਾ ਲੈਣੀ ਪੈਣੀ ਆ, ਮਿਹਰ ਲੈਣੀ ਪੈਣੀ ਆ, ਨਾਮ ਦੀ ਦਾਤ ਲੈਣੀ ਪੈਣੀ ਆ, ਨਾਮ ਜਪਣਾ ਪੈਣਾ ਆ। ਨਹੀਂ ਜਪ ਹੋ ਰਿਹਾ ਜਾਂ ਨਹੀਂ ਜਪਣਾ ਆਉਂਦਾ ਤੇ ਸਿੱਖਣਾ ਪੈਣਾ ਆ, ਗੁਰੂ ਸਾਹਿਬ ਕੋਲੋਂ ਬਖਸ਼ਿਸ਼ ਲੈਣੀ ਪੈਣੀ ਆ। ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਕਰਦਿਆਂ ਜਦੋਂ ਹੀ ਸੁਰਤੀ ਲੱਗ ਗਈ ਨਾ, ਫਿਰ ਅੱਗੇ ਗੁਰੂ ਸਾਹਿਬ ਨੇ ਪੰਜ ਸੱਤ ਬਹੁਤ ਵੱਡੀਆਂ ਪੰਜ ਸੱਤ ਗੱਲਾਂ ਗੁਰੂ ਪਾਤਸ਼ਾਹ ਨੇ ਬਹੁਤ ਵੱਡੀਆਂ ਕਹੀਆਂ ਆ ਉੱਥੇ ਕਿ ਮੰਨ ਲਓ ਗੁਰੂ ਪਾਤਸ਼ਾਹ ਕਹਿੰਦੇ ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਦਮੜਾ ਪੱਲੇ ਨਾ ਪਵੇ ਨਾ ਕੋ ਦੇਵੇ ਤੀਰ, ਸਵਾਰਥ ਸੁਆਹ ਨ ਕੋ ਹੋਵੇ ਨਾ ਕਿਛ ਹੋਵੇ ਕਾਜ, ਚਿੱਤ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ। ਕਿ ਇੱਕ ਦਮੜੀ ਇੱਕ ਰੁਪਈਆ ਪੱਲੇ ਨਾ ਪੈਂਦਾ ਹੋਏ ਕਿਤੇ, ਕੋਈ ਬੰਦਾ ਧੀਰਜ ਦੇਣ ਨੂੰ ਤਿਆਰ ਨਾ ਹੋਵੇ, ਕੋਈ ਕੋਈ ਨਹੀਂ ਮੈਂ ਹੈਗਾ ਆ, ਇੰਨਾ ਵੀ ਗੱਲ ਨਾ ਕੋਈ ਕਵੇ, ਮਤਲਬ ਇੰਨੀ ਜ਼ਿਆਦਾ ਪ੍ਰੋਬਲਮ ਆ ਜਾਏ ਕਿ ਖਾਣ ਤੱਕ ਰੋਟੀ ਤੱਕ ਨਾ ਹੋਏ ਘਰ ਵਿੱਚ। ਤੇ ਗੁਰੂ ਪਾਤਸ਼ਾਹ ਕਹਿੰਦੇ ਚਿੱਤ ਆਵੇ, ਬਸ ਪ੍ਰਕਾਸ਼ ਹੋਣ ਲੱਗ ਜਾਏ, ਇਹਨੂੰ ਇੰਨਾ ਜੁੜ ਜਾਏ ਬੰਦਾ ਸਿਮਰਨ ਨਾਲ, ਉਹਦੇ ਚੇਤੇ ਵਿੱਚ ਵਾਹਿਗੁਰੂ ਵਸ ਜਾਏ, ਉਹ ਫਿਰ ਵਾਹਿਗੁਰੂ ਨੂੰ ਚੇਤੇ ਕਰੇ ਜਿੱਦਾਂ ਕਰਨਾ ਚਾਹੀਦਾ, ਧਿਆਵੇ। ਫਿਰ ਫਿਰ ਕਹਿੰਦੇ ਦੇਖ ਨਿਹਚਲ ਹੋਵੇ ਰਾਜ, ਨਿਹਚਲ ਦਾ ਮਤਲਬ ਹੰਡਰਡ ਪਰਸੈਂਟ ਵਾਹਿਗੁਰੂ ਨੇ ਰਾਜਾ ਬਣਾ ਦੇਣਾ ਉਹਨੂੰ। ਗੁਰੂ ਪਾਤਸ਼ਾਹ ਕਹਿੰਦੇ ਜੇ ਬਹੁਤ ਜ਼ਿਆਦਾ ਮੁਸ਼ਕਲ ਆ ਜਾਏ, ਸਰ ਸਾਕ ਵੀ ਭੱਜ ਖਲੇ ਭਜੋ ਸਭੇ ਆਸਰਾ ਚੁੱਕੇ ਸਭ ਅਸਰਾਓ, ਚਿੱਤ ਆਵੇ ਉਸ ਪਾਰ ਬ੍ਰਹਮ ਲੱਗੇ ਨਾ ਤਤੀ ਵਾਓ। ਕਿ ਇੰਨੀ ਮੁਸ਼ਕਲ ਆ ਜਾਏ ਕਿ ਸਾਰੇ ਦੁਸ਼ਮਣ ਲਾਗੂ ਹੋ ਜਾਣ, ਸਾਰੇ ਰਿਸ਼ਤੇਦਾਰ ਵੀ ਸਾਥ ਛੱਡ ਜਾਣ, ਬੰਦਾ ਇਕੱਲਾ ਰਹਿ ਜਾਏ, ਤੇ ਕਹਿੰਦੇ ਜੇ ਉਦੋਂ ਵੀ ਫਿਰ ਵਾਹਿਗੁਰੂ ਨੂੰ ਚੇਤੇ ਕਰੇ ਨਾ, ਤੇ ਬਸ ਵਾਹਿਗੁਰੂ ਤਾਂ ਲੱਗੇ ਨਾ ਤੱਤੀ ਵਾਹ।